ਯਾਰ, ਪਿੱਛੇ ਕਰ ਲਓ ਯਾਰ ਤੁਸੀਂ।
ਹਾਂਜੀ ਸਰ, ਅੱਜ ਧੀਆਂ ਦੀ ਲੋਹੜੀ ਮਨਾਈ ਗਈ ਹੈ ਤੇ ਕੀ ਕਹਿਣਾ?
ਦੇਖੋ, ਸਾਨੂੰ ਇੰਨੀ ਖੁਸ਼ੀ ਹੈ। ਪਹਿਲੀ ਗੱਲ ਤੇ ਜਿਹੜਾ ਇੱਥੋਂ ਦਾ ਪ੍ਰਸ਼ਾਸਨ ਹੈ, ਉਹਨਾਂ ਨੂੰ ਮੈਂ ਬਹੁਤ-ਬਹੁਤ ਧੰਨਵਾਦ ਕਹਿਣਾ ਚਾਹੁੰਦੀ ਹਾਂ। ਡੀਸੀ ਮੈਮ, ਬਾਕੀ ਸਾਰੇ ਸਾਡੇ ਜਿਹੜੇ ਪ੍ਰਸ਼ਾਸਨ ਦੇ ਇੱਥੇ ਬੰਦੇ ਨੇ, ਐਡਾ ਵਧੀਆ ਪ੍ਰੋਗਰਾਮ ਕੀਤਾ, ਸਾਡੇ ਛੋਟੇ ਬੱਚਿਆਂ ਨੂੰ ਬੁਲਾਇਆ, ਸਾਰਿਆਂ ਨੂੰ ਉਹਨਾਂ ਨੂੰ ਸਨਮਾਨਿਤ ਕੀਤਾ ਸਭ ਨੂੰ। ਔਰ ਇਹ ਦਿਨ ਜੋ ਹੈ, ਮੈਂ ਹਮੇਸ਼ਾ ਸਭ ਨੂੰ ਇਹੀ ਕਹਿੰਦੀ ਹਾਂ ਕਿ ਜੇ ਧੀਆਂ ਦੀ ਲੋਹੜੀ ਮਨਾਵਾਂਗੇ ਤਾਂ ਹੀ ਪੁੱਤਾਂ ਦੀ ਘੋੜੀ ਗਾਵਾਂਗੇ। ਤੇ ਧੀਆਂ ਨੂੰ ਸਭ ਤੋਂ ਉੱਚਾ ਦਰਜਾ ਵੀ ਸਾਡੇ ਗੁਰੂਆਂ ਨੇ ਵੀ ਦਿੱਤਾ, ਪੀਰਾਂ ਨੇ ਵੀ ਦਿੱਤਾ ਹੈ। ਧੀਆਂ ਨੂੰ ਉੱਚੀ ਉਡਾਨ ਲੜਨ ਦਿਓ। ਸਾਡੀਆਂ ਜਿੰਨੀਆਂ ਵੀ ਇੱਥੇ ਅੱਜ ਕੱਲ੍ਹ ਐਸੇ ਜਿਹੜੇ ਪੁਲਿਸ ਦੇ ਵਿੱਚ ਪ੍ਰਸ਼ਾਸਨ ਆ ਜਾਂ ਸਾਡੀਆਂ ਡਿਪਟੀ ਕਮਿਸ਼ਨਰਸ ਨੇ, ਉਹ ਵੀ ਧੀਆਂ ਹੀ ਨੇ। ਕਦੇ ਵੀ ਧੀਆਂ ਨੂੰ ਨੀਵਾਂ ਨਾ ਸਮਝੋ ਔਰ ਉਹਨਾਂ ਨੂੰ ਖੁੱਲ੍ਹ ਕੇ ਆਪਣੀ ਜ਼ਿੰਦਗੀ ਦੀ ਉਡਾਨ ਉਡਣ ਦਿਓ ਔਰ ਉਹਨਾਂ ਨੂੰ ਤਰੱਕੀਆਂ ਕਰਨ ਦਿਓ। Thank you.
ਕਿੰਨੀ ਕੁ ਰੇਸ਼ੋ ਦਰਜ ਕੀਤੀ ਗਈ ਹੈ ਜੀ ਅੱਜ ਦੀ ਡੇਟ 'ਤੇ?
ਹਾਂਜੀ।
ਰੇਸ਼ੋ ਕਿੰਨੀ ਕੁ ਦਰਜ ਕੀਤੀ ਗਈ ਹੈ ਜੀ ਲੜਕੀਆਂ ਦੀ?
ਇੱਥੇ?
ਪੰਜਾਬ, ਪੰਜਾਬ।
ਪੂਰੇ ਪੰਜਾਬ 'ਚ।
ਦੇਖੋ, ਰੇਸ਼ੋ ਦਾ ਜਿਹੜਾ ਡਾਟਾ ਤੁਸੀਂ ਐਗਜ਼ੈਕਟ ਮੰਗਦੇ ਹੈਗੇ, ਉਹ ਤੁਹਾਨੂੰ ਅਸੀਂ ਦੱਸ ਦੇਵਾਂਗੇ ਬਾਅਦ ਚ, ਉਹ that I will not know, but definitely ਜਿਹੜੀ ਹੈਗੀ ਆ ਰੇਸ਼ੋ ਥੋੜ੍ਹੀ ਬਹੁਤ ਘੱਟ ਹੀ ਜ਼ਰੂਰ ਹੈ ਕੁੜੀਆਂ ਦੀ। ਉਸ ਨੂੰ ਪੂਰਾ ਕਰਨ ਦੇ ਲਈ ਵੀ ਅਸੀਂ ਬਾਕੀ ਵੀ ਆਂਗਣਵਾੜੀ ਦਾ ਵੀ ਸਹਾਰਾ ਲੈ ਲਿਆ। ਬਾਕੀ ਸਭ ਨੂੰ ਇਹੀ ਗੱਲ ਕਹਿੰਦੇ ਆ ਕਿ ਧੀਆਂ ਦੀ ਵੀ ਰੇਸ਼ੋ ਉਨੀ ਹੋਣੀ ਚਾਹੀਦੀ ਹੈ ਜਿੰਨੀ ਕਿ ਪੁੱਤਾਂ ਦੀ ਹੋਣੀ ਚਾਹੀਦੀ ਹੈ।
ਧੀਆਂ ਲਈ ਕੁਝ ਖਾਸ ਕੀਤਾ ਜਾਏ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਜੀ?
ਸਰਕਾਰ ਵੱਲੋਂ ਤਾਂ ਉਪਰਾਲੇ ਕੀਤੇ ਹੀ ਜਾ ਰਹੇ ਨੇ ਜੀ, ਚਾਹੇ ਉਹਦਾ ਸਿੱਖਿਆ ਦਾ ਖੇਤਰ ਹੈਗਾ, ਚਾਹੇ ਨੌਕਰੀਆਂ ਦਾ ਹੈਗਾ, ਹਰੇਕ ਜਗ੍ਹਾ ਤੇ ਧੀਆਂ ਨੂੰ ਅੱਗੇ ਰੱਖਿਆ ਜਾਂਦਾ ਹੈ। ਸਾਡੇ ਮਾਨ ਸਾਹਿਬ, ਸਾਡੇ ਮੁੱਖ ਮੰਤਰੀ ਹੈਗੇ ਜਿਹੜੇ, ਉਹਨਾਂ ਦੀ ਹਮੇਸ਼ਾ ਇਹੀ ਕੋਸ਼ਿਸ਼ ਰਹਿੰਦੀ ਹੈ ਕਿ ਜਿੰਨਾ ਧੀਆਂ ਨੂੰ ਅਸੀਂ ਉੱਚਾ ਚੁੱਕਾਂਗੇ, ਸਮਾਜ ਚੁੱਕਿਆ ਜਾਏਗਾ, ਪਰਿਵਾਰ ਓਨਾ ਚੁੱਕਿਆ ਜਾਏਗਾ ਔਰ ਓਨਾ ਹੀ ਪੰਜਾਬ ਅੱਗੇ ਚੁੱਕਿਆ ਜਾਏਗਾ।
ਅੱਜ ਕਿੰਨੀਆਂ ਕੁ ਨਵ ਜੰਮੀਆਂ ਜਿਹੜੀਆਂ ਹੈਗੀਆਂ ਬੱਚਿਆਂ ਦੀ ਲੋਹੜੀ ਪ੍ਰਸ਼ਾਸਨ
ਲੋਹੜੀ ਮਨਾਈ ਗਈ?
ਪਰ 51 ਹੈਗੀਆਂ ਨੇ, 51, 51। ਔਰ ਹੁਣ ਤੁਸੀਂ ਪਹਿਲਾਂ ਵੀ ਇਸ ਤੋਂ 5100 ਕਰਕੇ ਆਏ ਸੀਗੇ, ਫਗਵਾੜਾ ਸਾਹਿਬ ਜਾ ਕੇ ਆਏ ਸੀ ਜਦੋਂ ਉੱਥੇ। ਤੇ ਇਹ ਮੈਨੂੰ ਲੱਗਦਾ ਹਰ ਸਾਲ ਇਹ ਫਿਗਰ ਵੱਧਦਾ ਹੀ ਜਾਏਗਾ।
ਕੋਈ ਅਪੀਲ ਕਰਨਾ ਚਾਹੁੰਦੇ ਹੋ, ਜਿਹੜੇ ਮਾਪੇ ਉਹਨਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ?
ਮਾਪਿਆਂ ਨੂੰ ਸਿਰਫ ਇਹੀ ਅਪੀਲ ਹੈ ਜਿਹੜੀ ਮੈਂ ਬਾਰ-ਬਾਰ ਹੁਣ ਪਹਿਲਾਂ ਵੀ ਕਹੀ ਹੈਗੀ ਹੈ ਕਿ ਧੀਆਂ ਨੂੰ ਰੋਕੋ ਨਾ ਕਿਸੇ ਤੋਂ, ਨਾ ਸਿੱਖਿਆ ਲਈ ਰੋਕੋ, ਨਾ ਨੌਕਰੀ ਲਈ ਰੋਕੋ। ਇਹ ਨਾ ਸੋਚੋ ਕਿ ਸ਼ਾਇਦ ਸਾਡੀ ਕੁੜੀਆਂ ਨੂੰ ਅਸੀਂ ਬਾਹਰ ਭੇਜਾਂਗੇ, ਉਹ ਸੁਰੱਖਿਅਤ ਹੈ ਕਿ ਨਹੀਂ ਹੈ। ਅੱਜ ਦੇ ਜ਼ਮਾਨੇ ਜਦੋਂ ਪੰਜਾਬ ਸਾਡਾ ਲੀਹ ਤੇ ਆ ਚੁੱਕਿਆ, ਹਰ ਇੱਕ ਲੜਕੀ ਆਪਣੇ ਆਪ ਨੂੰ ਇੱਥੇ ਸੁਰੱਖਿਅਤ ਮੰਨਦੀ ਹੈ।
ਠੀਕ ਹੈ ਜੀ। ਜੀ ਸਰ। ਹਾਂਜੀ ਸਰ, ਅੱਜ ਨਵਜੰਮੀ ਧੀਆਂ ਦੀ ਲੋਹੜੀ ਮਨਾਈ, ਕੀ ਕਹਿਣਾ ਚਾਹੁੰਦੇ?
ਮੈਂ ਜ਼ਿਲ੍ਹਾ ਪ੍ਰਸ਼ਾਸਨ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ, ਜਿਹੜੀ ਸ਼ਹੀਦਾਂ ਦੀ ਮਹਾਨ ਧਰਤੀ ਹੈ, ਉੱਥੇ ਧੀਆਂ ਨੂੰ ਬੁਲਾ ਕੇ ਮਾਣ ਸਤਿਕਾਰ ਦਿੱਤਾ ਹੈ। ਸੋ ਬਹੁਤ ਵਧੀਆ ਉਪਰਾਲਾ ਹੈ। ਸਾਨੂੰ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਆ। ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਸੀ, "ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ।" ਸੋ ਇਹਨਾਂ ਨਾਲ ਹੀ ਸਾਡਾ ਕਾਇਨਾਤ ਚੱਲਦੀ ਹੈ, ਇਹਨਾਂ ਨਾਲ ਸਾਡਾ ਸਮਾਜ ਚੱਲਦਾ ਹੈ। ਸਾਡੀਆਂ ਧੀਆਂ ਸਾਡਾ ਮਾਣ ਨੇ ਔਰ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਉਹਨਾਂ ਦੇ ਉਪਰਾਲਾ ਕਿ ਸਾਡੀਆਂ ਧੀਆਂ, ਭੈਣਾਂ, ਮਾਵਾਂ ਨੂੰ ਬਣਦਾ ਮਾਣ ਸਤਿਕਾਰ ਮਿਲੇ।
ਜੀ।
ਜਿਹੜਾ ਪ੍ਰਸ਼ਾਸਨ ਵੱਲੋਂ ਉਪਰਾਲਾ
ਕੀਤਾ ਗਿਆ ਕਿ ਤੁਸੀਂ ਕਿਵੇਂ ਦੇਖਦੇ ਹੋ, ਕੀ ਕਰ ਰਹੇ ਹੋ?
ਜੀ, ਤੁਹਾਨੂੰ ਪੰਜਾਬ ਸਰਕਾਰ ਦੀ ਅਗਾਊਂਵਧੀ ਸੋਚ ਦਾ ਤੁਹਾਨੂੰ ਪਤਾ ਹੀ ਹੈ ਕਿ ਹਰ ਸਾਲ ਧੀਆਂ ਦੀ ਲੋਹੜੀ ਮਨਾਈ ਜਾਂਦੀ ਹੈ। ਇਸ ਸਾਲ ਵੀ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਵਿਖੇ ਅਸੀਂ ਵਿਸ਼ੇਸ਼ ਉਪਰਾਲਾ ਕੀਤਾ ਹੈ, ਜਿੱਥੇ ਅਸੀਂ 51 ਧੀਆਂ ਦੀ, ਨਵਜੰਮੀਆਂ ਬੱਚੀਆਂ ਦੀ ਲੋਹੜੀ ਮਨਾਈ ਹੈ ਤੇ ਵੱਖ-ਵੱਖ ਜਿਵੇਂ ਖੇਡਾਂ ਦੇ ਖੇਤਰ ਵਿੱਚ ਜਾਂ ਸਟੱਡੀਜ਼ ਦੇ ਖੇਤਰ ਵਿੱਚ ਜਿਨ੍ਹਾਂ ਨੇ ਕੁਝ ਉਪਲਬਧੀ ਹਾਸਿਲ ਕੀਤੇ ਹੈ, ਉਹਨਾਂ ਲੜਕੀਆਂ ਨੂੰ ਅਸੀਂ ਸਨਮਾਨਿਤ ਵੀ ਕੀਤਾ ਹੈ। ਤੇ ਅੱਜ ਬਹੁਤ ਹੀ ਅੱਛਾ ਲੱਗਿਆ ਹੈ ਜਿਵੇਂ ਸਾਡੀਆਂ ਲੜਕੀਆਂ ਨੇ ਇੱਥੇ ਪਰਫਾਰਮ ਕੀਤਾ ਹੈ। ਤੇ ਮੈਂ ਸਿਰਫ ਇਹੀ ਕਹਿਣਾ ਚਾਹਾਂਗੀ ਕਿ ਲੜਕੀਆਂ ਕਿਸੇ ਵੀ ਮਾਮਲੇ 'ਚ ਕਿਸੇ ਤੋਂ ਘੱਟ ਨਹੀਂ ਹਨ, ਵੱਖ-ਵੱਖ ਖੇਤਰਾਂ ਵਿੱਚ ਉੱਚੀਆਂ ਮੱਲਾਂ ਮਾਰ ਰਹੀਆਂ ਹਨ। ਤੇ ਸਿਰਫ ਮਾਪਿਆਂ ਨੂੰ ਇਹ ਦੇਖਣਾ ਚਾਹੀਦਾ ਹੈ ਕਿ ਆਪਣੇ ਪੁੱਤਰਾਂ 'ਚ ਤੇ ਧੀਆਂ 'ਚ ਕੋਈ ਵਿਤਕਰਾ ਨਾ ਕਰਨ, ਆਪਣੀਆਂ ਧੀਆਂ ਨੂੰ ਪੂਰਾ ਹੱਕ ਦੇਣ। ਤੇ ਕਿਉਂਕਿ ਕੋਈ ਵੀ ਸਮਾਜ ਤਰੱਕੀ ਤਾਂ ਹੀ ਕਰ ਸਕਦਾ ਜੇ ਉਹਨਾਂ ਦੀਆਂ ਧੀਆਂ ਤਰੱਕੀਆਂ ਕਰਦੀਆਂ ਹਨ ਤੇ ਸੈਲਫ ਰਿਲਾਇੰਟ, ਫਾਈਨੈਂਸ਼ੀਅਲੀ ਇੰਡੀਪੈਂਡੈਂਟ ਬਣਦੀਆਂ ਹਨ।
ਆ।